ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਗੇ ਸਾਖੀ 17ਵੀਂ ਚੱਲੀ ਗੁਰੂ ਜੀ ਹੜੰਬੇ ਦੇਸ ਨੂੰ ਗਏ ਜਦ ਕੋਈ ਮਰਨ ਲੱਗੇ ਤਾਤ ਉਸ ਨੂੰ ਨਦੀ ਤੇ ਲੈ ਜਾਣ ਜਾਕਰ ਪਾਣੀ ਦੇ ਛਿੱਟੇ ਮਾਰ ਕੇ ਆਖੜ ਹਰੀ ਹਰੀ ਬੋਲੋ ਉਨਾਂ ਇਕੱਲਿਆਂ ਛੋੜ ਕੇ ਚਲੇ ਜਾਣਾ ਜੇ ਪਾਛ ਰਹੇ ਤਾਂ ਉਹ ਮੁਰਦਗਾਉਂ ਮੇ ਰਹਣ ਘਰ ਵਾਲੇ ਲੋਗ ਓਨਸੇ ਛੋਹਣ ਨਹੀਂ ਤਾਂ ਗੁਰੂ ਦਾ ਦਇਆ ਕਰਕੇ ਇਹ ਚਾਲ ਓਨਾ ਦੀ ਹਟਾਈ ਔਰ ਅੱਗੇ ਨੂੰ ਉਹ ਅੰਮ੍ਰਿਤ ਛੱਕ ਕੇ ਸਿੰਘ ਖਾਲਸਾ ਜੀ ਸਜ ਗਏ ਗੁਰੂ ਜੀ ਦਾ ਬੜਾ ਜਸ ਹੁਆ ਹੁਕਮ ਹੋਇਆ ਜਦ ਕੋਈ ਮਰੇ ਤਦ ਸੰਸਕਾਰ ਕਰੋ ਕਲਾ ਪ੍ਰਸ਼ਾਦ ਕਰੋ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰੋ ਵਾਹਿਗੁਰੂ ਦਾ ਨਾਮ ਜਪੋ ਉਹਨਾਂ ਨੂੰ ਨਾਮਦਾਨ ਦੇ ਕੇ ਗੁਰੂ ਜੀ ਪੰਜਾਬ ਮੇ ਆਏ ਸਿੰਘਾ ਅਰਜ ਕਰੀ ਸੱਚੇ ਪਾਤਸ਼ਾਹ ਗੁਰੂ ਤੀਸਰੀ ਪਾਤਸ਼ਾਹੀ ਦਾ ਕੋਈ ਰੱਖਿਆ ਦਾ ਵਚਨ ਸੁਣਾਓ ਜੀ ਤਾਂ ਵਚਨ ਹੋਇਆ ਗੋਇੰਦਵਾਲ ਸਿੱਖਾਂ ਦਾ ਬੇਟਾ ਕਾਲਵਸ ਹੋਆ ਸੀ ਉਹਨਾਂ ਬੜਾ ਬਿਰਲਾਪ ਕੀਤਾ ਗੁਰੂ ਜੀ ਪੁੱਤਰ ਜੀਵੇ ਤਾਂ ਸਬਰ ਆਉਂਦਾ ਹੈ ਗੁਰੂ ਜੀ ਜਮਦੁੱਤਾਂ ਤੋਂ ਕਹਿਆ ਸੀ ਜਿ ਚਰਤਾਈ ਅਸੀਂ ਇੱਥੇ ਹਾਂ ਤੁਸੀਂ ਸਾਡੇ ਨਗਰ ਨਾ ਬੜਿਓ ਕੋਈ ਨਾ ਮਰੇ ਬਾਦ ਮਰੇ ਸ਼ਹਿਰ ਵਿੱਚ 22 ਬਰੇ ਕੋਇੰਦਵਾਲ ਆਨੰਦ ਵਿੱਚ ਰਿਆ ਦੋਹਰਾ ਸੁੰਨੇ ਸਾਖੀ ਗੁਰੂ ਅਮਰ ਕੀ ਸਿੱਖ ਨਿਵਾਗ ਸੀਸ ਮਹਾਰਾਜ ਅਤਿ ਖੁਸ਼ੀ ਮੇ ਹੋਕਰ ਦੇ ਅਸੀਸ ਆਗੇ ਸਾਖੀ 18ਵੀਂ ਚੱਲੀ ਚਉਪਈ ਸ੍ਰੀ ਗੁਰੂ ਆਏ ਤਮਤਾਨ ਸੁਣ ਸੇਖ ਪੇਟਾ ਰੱਖੀ ਆਣ ਜਾਕੇ ਲੰਗਰ ਰੋਟੀ ਖਾੜ ਚੁੱਲੇ ਮੱਦ ਦੀਵਾਨ ਨਿਸ਼ਾਨ ਸ੍ਰੀ ਗੁਰੂ ਤਮਤਾਨ ਸਾਹਿਬ ਜੀ ਕਾ ਭੋਗ ਭਾਕਰ ਸਿੱਖਾਂ ਕੋ ਇਸ਼ਨਾਨ ਕਰਾ ਗੋਰਾ ਵਿੱਚ ਮਸਾਣਾ ਵਿੱਚ ਬੈਠ ਕੇ ਜਪ ਸਾਹਿਬ ਪੜਿਆ ਹਹਾਕਾਰ ਪਇਆ ਸਿੱਖਾਂ ਅਰਜ਼ ਕੀਤੀ ਗੁਰੂ ਜੀ ਇੱਥੇ ਕੀ ਪਾਣਾ ਹੈ ਉਹਨਾਂ ਦੀਆਂ ਗੋਰਾ ਬੋਲਦੀਆਂ ਹਨ ਜਿੰਨਾ ਸਿੱਖਾਂ ਸਿੱਖਣੀਆਂ ਦਾ ਮਸਾਣਾ ਵਿੱਚ ਵਸੇਰਾ ਹੈ ਉਹ ਆਪਸ ਵਿੱਚ ਲੜਦੇ ਹਨ ਅਰਜ਼ ਕੀਤੀ ਜੀ ਉਹਨਾਂ ਦੀ ਗਤੀ ਨਾ ਹੋਈ ਉਹਨਾਂ ਦੀ ਕਿਰਿਆ ਕਰਮ ਦੀਵਾ ਬੱਤੀ ਨਾ ਕੀਤੀ ਪਿੰਡ ਪਤਲਨਾ ਕੀਤੀ ਉਹਨਾਂ ਦੀ ਗਤੀ ਕਿਸ ਤਰ੍ਹਾਂ ਹੋਵੇਗੀ ਸੱਚੇ ਪਾਤਸ਼ਾਹ ਕੀ ਬਾਣਾ ਵਰਤਿਆ ਹੈ ਮਹਾਰਾਜ ਜੀ ਹੁਕਮ ਹੋਵੇਗੀ ਸੱਚੇ ਪਾਤਸ਼ਾਹ ਜੀ ਧਰਮ ਦਾ ਵਿਆਜ ਖਾਓ ਕਰਜ਼ਾਈ ਦਾ ਬਿਲਕੁਲ ਬੁਰਾ ਨਾ ਕਰੋ ਸੋ ਉਹਨਾਂ ਨੇ ਮਹਾਰਾਜ ਜੀ ਨੇ ਸੰਗਤ ਨੂੰ ਹੁਕਮ ਕੀਤਾ ਪਰ ਕਿਹਾ ਜੇਕਰ বাসਦਾ ਰਹੇਗਾ ਤਾਂ ਸਭ ਕੁਝ ਲੱਭਦਾ ਹੈ ਫਰੀਦਾ ਬੁਰੇ ਦਾ ਭਲਾ ਕਹੇ ਗੁੱਸਾ ਮਨ ਨਾ ਹੜਾਈ ਦੇਹ ਰੋਗੇ ਨਾ ਲੱਗੀ ਭਲੇ ਸਭ ਕੁਝ ਕਿਛੋ ਪਾਈ ਹੁਕਮ ਸੁਣ ਕਰ ਸਰਬ ਨੇ ਹੱਥ ਜੋੜ ਅਰਜ ਕਰੀ ਇਹਨਾਂ ਨੂੰ ਬਖਸ਼ੋ ਸਾਹਿਬਾ ਬਚਨ ਕੀਤਾ ਇੱਥੇ ਸੁਖਮਨੀ ਸਾਹਿਬ ਦਾ ਪਾਠ ਕਰਕੇ ਜਲ ਛਿਣ ਕੋ ਸਬਨਾ ਦੀ ਗਤੀ ਹੋਵੇਗੀ ਬਚਨ ਮਾਨ ਕਰ ਜਲ ਛਿੜਕਿਆ ਸਬ ਗੁਰੂ ਕੇ ਚਰਨਾ ਵਿੱਚ ਮੱਥਾ ਟੇਕ ਕੇ ਬੈਖੰਟ ਕੋ ਗਏ ਸਿੱਖਾਂ ਪੁੱਛਿਆ ਕਿਰਿਆ ਕਰਮ ਦੀਵਾ ਬੱਟੀ ਪਹੋਏ ਕੁਲ ਖੇਤਰ ਜਾਣਾ ਚਾਹੀਏ ਕਿ ਨਾ ਸਹਿਬਾ ਕਿਹਾ ਦੀਵਾ ਮੀਰਾ ਇੱਕੋ ਨਾਮ ਦੁੱਖ ਵਿੱਚ ਪਾਇਆ ਤੇਲ ਦੀਵੇ ਦੀ ਕੋਈ ਲੋੜ ਨਹੀਂ ਪਹੋਏ ਕੁਲ ਖ੍ਰੇਤ ਗੰਗਾ ਜਾਣ ਦੀ ਕੋਈ ਲੋੜ ਨਹੀਂ ਰਹਿੰਦੀ ਜਿਸ ਦੇ ਮਰਨੇ ਵਿੱਚ यह वार्ता की ती हो मरने के पिछे सिंह ने पहला कड़ा प्रशाद करना आरतरी आरती करना अरदस करनी कड़ाह प्रसाद शिखा पाना बाकी प्रसाद सर्व खालसता और प्राणी दे पिछो रौना नहीं हरी चर्चा करनी गुरु ग्रंथ साहिब जी का पाठ करना भोग पाँना ਗਰੰਥੀ ਦੀ ਪੂਜਾ ਕਰਨੀ ਬ੍ਰਸ਼ਟ ਭੇਟ ਸੰਜੁਕਤ ਜਿੰਨਾ ਦੇ ਪਿੱਛੇ ਇਹ ਬਾਤ ਤਾਂ ਨਾ ਹੋਵੇਗੀ ਉਹਨਾਂ ਦੀ ਗਤੀ ਹੋਵੇਗੀ ਨਹੀਂ ਸ਼ਬਦ ਨਾਨਕ ਪੀਠਾ ਪੱਕਾ ਸਾਜਿਆ ਤਰਿਆ ਆਣੇ ਮੌਜੂਦ ਬਾਜੋ ਸਤਿਗੁਰੂ ਆਪਣੇ ਬੈਠਾ ਚਾਕੂ ਦਰਦੂ ਨਾਨਕ ਉਸ ਰਿਆ ਪਕਾਈਆਂ ਆਈਆਂ ਥਾਲੇ ਮਾਹੀ ਜਿੰਨੀ ਗੁਰੂ ਮਨਾਇਆ ਰਜੇ ਰਜੇ ਸੇ ਖਾਹੀ ਔਰ ਜੋ ਪ੍ਰਣ ਦੇ ਪਿੱਛੋ ਕਲਾ ਪ੍ਰਸ਼ਾਦ ਵਰਤੇ ਹਨ ਜੀਣਾ ਨਾ ਛਕੇਗਾ ਉਹ ਮਾਰ ਕਰ ਕਾਕ ਦੀ ਜੂਨ ਪਿੰਦਾ ਹੈ ਔਰ ਜੋ ਪਾਠ ਨਹੀਂ ਕਰਾਉਂਦੇ ਆਪਣੇ ਗੁਰੂ ਤੇ ਬੇਮੁਖ ਰਹਿੰਦੇ ਹਨ ਬਹਿੰਗਮਾ ਦੀ ਸੇਵਾ ਨਹੀਂ ਕਰਦੇ ਸਿੰਘ ਹੋ ਕੇ ਨੜੀ ਮਾਰ ਨੂੰ ਦਾਨ ਦਿੰਦੇ ਹੈ ਔਰ ਉਸ ਨੂੰ ਮੰਜੀ ਤੇ ਵਿਠੜਾ ਕੇ ਝੂਠੇ ਦਿੰਦੇ ਹਨ ਉਹ ਆਪਣੇ ਵਿਦਿਆ ਨੂੰ ਨਰਕ ਵਿਖੇ ਪਾਉਂਦੇ ਹੈ ਜੋ ਸਿੰਘ ਅਮ੍ਰਿਤ ਛਕੇ ਥੀ ਬਿਨਾ ਮਰ ਜਾਂਦੇ ਹੈ ਉਹਨਾਂ ਨੂੰ ਨਰਕ ਵੀ ਨਹੀਂ ਚੱਲਦਾ ਇਸ ਵਾਸਤੇ ਨਾ ਉਹ ਸਿੰਘ ਬਣਿਆ ਨਾ ਉਹ Hindu ਹੀ ਰਹਾ ਪਰ ਮਾਲ ਦੋ ਬੇੜੀਆਂ ਤੇ ਲਾਤ ਰੱਖੀਏ ਤਾਂ ਪਾਰ ਨਹੀਂ ਹੋਈਦਾ ਇਸ ਵਕਤ ਸ੍ਰੀ ਗੁਰੂ ਨਾਨਕ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਤੋਂ ਬਿਨਾ ਕੋਈ ਪਾਰ ਨਹੀਂ ਕਰਦਾ ਜੋ ਦੁਨੀਆਂ ਦੇ ਲੋਗ ਕਿਰਿਆ ਕਰਮ ਵਿੱਚ ਪਏ ਹੋਏ ਹੈ ਉਹ ਨਰਕਾਂ ਦੇ ਅਧਿਕਾਰੀ ਹੁੰਦੇ ਹੈ ਸ਼ਬਦ ਅਬ ਕਲੂ ਆਇਓ ਰੇ ਇੱਕ ਨਾਮ ਬੋ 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 ਪੁਨਰ ਸੁਨੇ ਅੰਧ ਭਾਵੇ ਰਹੋ ਖਾਲਸਾ ਜੀ ਜਿਉ ਜੋ ਗੁਰਾਂ ਦੇ ਬਚਨਾਂ ਨੂੰ ਸੁਣਨਗੇ ਤੇ ਕਮਾਉਣਗੇ ਤਿਵੇਂ ਤਿਵੇਂ ਗੁਰੂ ਜੀ ਕੁੰਭੀ ਨਰਕ ਤੋਂ ਪਾਰ ਕਰੰਗੇ ਜੇਕਰ ਸਾਹਿਬ ਇਹੀ ਕਰੰ ਕਰਾਉਣੇ ਹੁੰਦੇ ਤਾਂ ਸਾਹਿਬ ਸਰੀਰ त्यागਨ ਤੇ ਬਖਤ ਬਾਹਮਣਾ ਦੇ ਲੜ ਸਾਨੂੰ ਲਾ ਦਿੰਦੇ ਸਾਹਿਬ ਖਾਲਸਾ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਲੜ ਆਪ ਨੂੰ ਪਕੜਾਇਆ ਹੈ ਆਪ ਭਜਨ ਕਰੋ ਗੁਰੂ ਦਾ ਪ੍ਰੋਸਰ ਰੱਖੋ ਜਿਸਨੇ ਅੰਮ੍ਰਿਤ ਨਹੀਂ ਛਕਿਆ ਉਹ ਜ਼ਿੰਦਾ ਹੀ ਪ੍ਰੇਤ ਸਮਝੋ ਇਤਨਾ ਸੁਣ ਕੇ ਧੰ ਗੁਰੂ ਜੀ ਧੰ ਗੁਰੂ ਜੀ ਆਪ ਦਾ ਵੱਡਾ ਪ੍ਰਤਾਪ ਹੈ ਜੀ ਆਪ ਦੇ ਬਚਨ ਸਭ ਸਾਨੂੰ ਜੀਉਂਦਿਆ ਮੋਇਆ ਸਹਾਇਤਾ ਦੇਣ ਲਈ ਹੈ ਅੰਮ੍ਰਿਤ ਜੱਜ ਸਿੰਘ ਨੂੰ ਛਿਕਾਵੇ ਉਸ ਵਕਤ ਦੋ ਕਸ਼ਾਇਰੇ ਕੜਾ ਕਰਦ ਇਹ ਉਸ ਨੂੰ ਪਹਿਲਾ ਕਹਿ ਦੇਣਾ ਤਿਆਰ ਕਰਕੇ ਲੈ ਆ ਜਦ ਲਿਆਵੇ ਤਦ ਅੰਮ੍ਰਿਤ ਛਕਾ ਕੇ ਸਿੰਘ ਸਜਾ ਦੇਵੇ ਬਿਨਾ ਕਾ ਚਿਕਰਪਾਤੀ ਅੰਮ੍ਰਿਤ ਨਾ ਛਕਾਵੇ ਗੁਰੂ ਨੂੰ ਦਉਸ ਹੋਮਦਾ ਹੈ ਵਾਹਿਗੁਰੂ ਮੰਤਰ ਕੰਨਵੇਂ ਸੁਣਾ ਕੇ ਸਿੱਖ ਦਾ ਭਲਾ ਕਰੇ ਜੋ ਇਹ ਵਾਰਤਾ ਨਾ ਕਰੇਗਾ ਉਹ ਕੱਚਾ ਗੁਰੂ ਹੈ ਦੋਹਰਾ ਕੀਰਤਨ ਭੋਗ ਜੋ ਪਾਈ ਕੇ ਸਤਗੁਰ ਕੀ ਨਿਵਾਸ साखी मानी सो सिंह ने लिखी सुचरना पास आगे साखी उन्नीसवी चली दोहरा गुरु पंत का आ करियो दरबार देश माल बातार के रुड़के गांव मजार गुरु जी बड़े आनंद से बैठे गुरी पुरे मेरे राखे ले ऐसे प्रीत के शब्द राग की पढ़ने लगे सिखा पुछिया गुरु जी सभना गुरुआ हरिसर श्री अमृतसर गुरुद्वारे को मनिया है और बैठकर जप साहब का पाठ किया है और वचन किता श्री गुरु तेग बहादुर जी मुख से कहे थे असा भी पाठ किया है और गुरु अर्जन जी गुरु राय जी भी पाठ किया जैस ने साध जन सो थान सुहंदा जिथे संत महात्मा भजन तप गे बैठ कर ओ स्थान पूजना योग है और गुरु जी संगत को निहाल किया और अकाल पुरख जी गुरै का छत् चुलाया जगत का उदार कर वास्ते सिखो प्यारियों जो कोई राजा बाबू संत भगत कीर्ति माई भाई आदि गुरु स्थान जा के जब जी पाठ पढ़े और सुने और सुनावे उस दी राज बंस दे आरोगी रहेगी और मन किया सर्व कामना पूरिया होन गिया। सर्व सुख दुख पुत होन लक्ष्मी राज सब मिलेगा जग करावेगा बिहंगमा सिंगा ब्रस्त देवेगा आन लंगर लगावेगा तोट ना आवेगी तिलका मान हो फलेगा जो कोई भ्रष्ट की पूजा करेगा उसको द्रोपता दे जैसा फल मिलेगा गुरुजी सहायता करेंगे आगे साखी बीनी चली दोहरा गुरु बख्शीसी नाम के डेरे कर तैयार रस्ते ग्रामे निहाल कर रोपड़ शहर मंजार दीनानाथ जी असवार होकर पिंडा दी संगत में निहाल कर दे रोपड़ विखे पहुंचे हुक्म कीता ਸਿੱਖੋ ਭਜਨ ਕਰੋ ਵ੍ਰਿਥਾ ਜਨਮ ਮਤ ਖੋਵੋ ਅੱਧੀ ਉਮਰ ਸੁਤਿਆਂ ਗੁਦਰ ਜਾਂਦੀ ਹੈ ਅੱਧੀ ਖੇੜ ਵਿੱਚ ਗਵਾਈ ਬਾਕੀ ਵਿਸ਼ਿਆਂ ਵਿੱਚ ਗਈ ਔਰ ਭਜਨ ਕਰਨ ਲਈ ਕੋਣ ਸਮਾਂ ਥਾ ਬਾਕੀ ਰਿਆ ਬਾੜੀ ਬੜੋ ਕਰਾ ਪ੍ਰਸ਼ਾਦ 1000 ਦਾ ਤਿਆਰ ਕਰਾਓ ਦੀਵਾਨ ਲਗਾ ਰਾਗੀ ਪ੍ਰੇਮ ਸੰਜੁਗਤ ਅਨੰਦਾਇਕ ਲੱਗੇ ਕੀਰਤਨ ਗੰਨੇ ਸੰਗਤਾ ਸੁਣ ਸੁਣ ਕੇ ਦਰਸ਼ਨ ਕੋ ਆਉਣ ਲੱਗੀਆਂ ਉਪਦੇਸ਼ ਸੁਣ ਸੁਣ ਕੇ ਕਿਰਤਾਰਤ ਹੋਣ ਲੱਗਿਆਂ ਅਬ ਹਮ ਚਲੀ ਠਾਕੁਰ ਪਹਿਹਾਰ ਜਬ ਹਮ ਸੜਨੀ ਪ੍ਰਭੂ ਕੀ ਹਾਈ ਰਾਖ ਪ੍ਰਭੂ ਮਾਰ ਮੇ ਮਾਰ ਪ੍ਰੇਮ ਦੇ ਕੇ ਗੁਰਾਂ ਬਚਨ ਕੀਤਾ ਸਿੱਖੋ ਨਿਹਾਲ ਏਕ ਸਿੱਖ ਨੇ ਹੱਥ ਜੋੜ ਕੇ ਅਰਜ਼ ਕੀਤੀ ਜੋ ਅੰਮ੍ਰਿਤ ਖੰਡੇ ਦਾ ਛੱਕ ਕੀ ਕਸ਼ੈਰਾ ਨਹੀਂ ਰੱਖਦੇ ਉਹਨਾਂ ਦਾ ਕੀ ਹਾਲ ਹੋਵੇਗਾ ਜੀ ਬਚਨ ਹੋਇਆ ਗੁਰੂ 사ਦਾ ਦਿਹਾਲ ਹੈ ਦੇਖੋ ਕਈ ਹਿੰਦੂ ਜਨੇਊ ਰੱਖਦੇ ਹਨ ਕੋਈ ਨਹੀਂ ਰੱਖਦੇ ਕੋਈ ਕੰਨ ਪਾਰਦੇ ਹੈ ਜੋਗੀ ਉਗੜ ਕੰਨ ਨਹੀਂ ਪਾਰਦੇ ਇਹ ਸਿੱਖੋ ਕੰਨ ਪਾਰਦੇ ਹਨ ਔਰ ਮਹਾਤਮਾ ਨਹੀਂ ਇਸ ਲਈ ਕਈ ਸੁਝਕੇ ਮਰਦੇ ਹਨ ਇਹ ਵੀ ਆਤਮ ਘਾਤ ਹੈ ਇਸ ਲਈ ਸਵਨਾ ਮਤ ਪਰੋਸਾ ਇਹੋ ਜਿਹਾ ਹੈ ਦਰਸ਼ਨੀ ਔਰ ਉਗੜ ਜੁਦਾ ਜੁਦਾ ਉਨਕੋ ਆਖਦੇ ਹਨ ਜੈਸੇ ਇੱਕ ਅੱਛਾ ਵਾਲਿਆ ਸਿੰਗਾ ਨੂੰ ਅਕਾਲ ਪੁਰਖ ਦੀ ਦਰਗਾਹ ਆਦਰ ਹੁੰਦਾ ਹੈ ਜਿਸ ਦੀ ਕਛ ਨਹੀਂ ਹੋਤੀ ਉਹ ਆਪਣੇ ਦਿਲੋਂ ਸ਼ਰਮਿੰਦਾ ਹੁੰਦਾ ਹੈ ਕਛ ਕੇਸ ਤੋਂ ਬਿਨਾ ਸਿੱਖ ਓਘੜ ਹੁੰਦਾ ਹੈ ਕਛ ਕੇਸ ਕੰਗਾ ਕੜਾ ਕਰਦ ਜਨੀਉ ਹੈ ਸਿਦਕ ਸੇ ਭਜਨ ਕਰੋ ਦਰਬਾਰ ਮੇਂ ਦੀਪ ਤੇ ਅਚਰਜ ਰੂਪ ਤਾਰ ਕਰ ਆਏ ਸ਼ਬਦ ਕੀਰਤਨ ਸੁਣਕਰ ਆਨੰਦ ਹੋਏ एक राजा गुरुजी पास आया पांच हजार रुपया भेट देकर माथा टेकन लग गया उसने कहा एक बड़ा पंडित भी नाल सी गुरु जी के तेज से मुंह पीला हो गया पर गुरु जी ने आदर किया सभा बीच बैठे उसे भगत देवते गुरु जी पास बोले ਅਸੀਂ ਜਾਣੇ ਹਾਂ ਬਚਨ ਹੋਇਆ ਤਹਤੋ ਬਿਨਾ ਸਬਨਹੀਂ ਸਜਦੀ ਦੀਪਤਿਆ ਆਖਿਆ ਗੁਰੂ ਜੀ ਬੋਈ ਆਂਦੀ ਹੈ ਗੱਦੀ ਮੁਸ਼ਕ ਨਾਲ ਸਾਨੂੰ ਦੁੱਖ ਹੁੰਦਾ ਹੈ ਗੁਰੂ ਜੀ ਜਾਣੀ ਜਾਨ ਹੁਕਮ ਕੀਤਾ ਇੱਕ ਸੀਸੀ ਅਤਰ ਦਾ ਛਿਣਕਾਓ ਤੇ ਲਗਾਓ ਤੋ ਵੀ ਤੋ ਦੀਪ ਤੇ ਬਹੁਤ ਕਬਰਾਈ ਸਾਹਿਬ ਬਚਨ ਕੀਤਾ ਪੰਡਤ ਜੀ ਦੇਖੋ ਦੇਵਤੇ ਲੋਗ ਕੀ ਕਹਿੰਦੇ ਹੈ ਪੰਡਿਤ ਤੇ ਰਾਜਾ ਗੁਰੂ ਜੀ ਦੀ ਚਰਨੀ ਪੜੇ ਆਖਣ ਲੱਗੇ ਤੇਰੀ ਕਿਰਪਾ ਨਾਲ ਸਾਨੂੰ ਦੇਵਤਿਆਂ ਦਾ ਦਰਸ਼ਨ ਹੋਆ ਹੈ ਜੀ ਤਬ ਇੱਕ ਦੇਵਤਾ ਨੇ ਕਿਹਾ ਪੰਡਿਤ ਤੇ ਰਾਜਾ ਦੋਨੋਂ ਹੁੱਕਾ ਪੀਕਰ ਆਏ ਹੈ ਤਮਾਕੂ ਇਨਾਂ ਦੇ ਮੂੰਹ ਵਿੱਚ ਹੈ ਤਮਾਕੂ ਵਾਲਾ ਮੂੰਹ ਔਰ ਗੁੱਦਾ ਇੱਕ ਬਰਾਬਰ ਹੈ ਰਾਜਾ ਔਰ ਪੰਡਿਤ ਸ਼ਰਮਿੰਦੇ ਹੋਏ ਚਰਨੀ ਲੱਗੇ ਅਰਜ਼ ਕਰੀ ਜੀ ਸਾਨੂੰ ਮਾਫ਼ ਕਰੋ ਸਾਨੂੰ ਸਿੱਖ ਕਰੋ ਜੀ ਸ੍ਰੀ ਸਤਿਗੁਰੂ ਦੀਨदयाल ਕਿਰਪਾ ਕਰਕੇ ਇਹਨਾਂ ਨੂੰ ਬੜੇ ਪ੍ਰੇਮ ਸੇ ਆਦਰ ਸੰਯੁਕਤ ਉਹਨਾਂ ਨੂੰ ਸਿੱਖ ਕੀਤਾ ਔਰ ਆਗਿਆ ਕਰੀ ਕੇ ਸਿੱਖੋ ਪਿਆਰਿਓ ਉੱਕੇ ਦਾ ਧੂਆ ਵੀ ਨਰਕ ਨੂੰ ਲੈ ਜਾਂਦਾ ਹੈ ਔਰ ਪੀਣੇ ਵਾਲੇ ਕੋ ਤੋ ਕਿਆ ਹੀ ਕਹਿਣਾ ਹੈ ਕਿਉਂਕਿ ਇਹ ਤਮਾਕੂ गऊ के रुद्र से पैदा होता है ताते इसको त्यागना भी अवश्य योग है गुरु जी ने आज्ञा करी बिना हुक्म थी लिखारी अपना नाम ना लिखिया करी क्योंकि बद घट ना हो गै चुपई गुरुपुरी की आयस मानी साखी लिखी खड़क सिंह ज्ञानी पुत्र गुरु राजे को देो मन में निश्चय कर सो गयो ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ